ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। OSM ART channel ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅੱਜ ਫਿਰ ਹਾਜ਼ਰ ਹਾਂ ਤੁਹਾਡੇ ਲਈ ਇੱਕ ਬਹੁਤ ਸੋਹਣਾ ਡਿਜ਼ਾਈਨ ਲੈ ਕੇ, ਤੇ ਅੱਜ ਵਾਲਾ ਡਿਜ਼ਾਈਨ ਆਪਾਂ ਬਣਾਵਾਂਗੇ ਲੇਡੀਜ਼ ਦੀ ਸਕੀਵੀ ਵਾਲਾ। ਬਹੁਤ ਹੀ ਸੋਹਣਾ ਡਿਜ਼ਾਈਨ ਹੈ ਤੇ ਹੈ ਵੀ ਬਹੁਤ ਹੀ ਸੌਖਾ ਆ। ਸਕੀਵੀ ਲਈ ਸਪੈਸ਼ਲ ਡਿਜ਼ਾਈਨ ਆ। ਤੁਸੀਂ ਇਸ ਦੀ ਜਿਹੜੀ ਆ ਬਟਨਾਂ ਵਾਲੀ ਸਕੀਵੀ ਬਣਾਓਗੇ, ਬਹੁਤ ਹੀ ਪਿਆਰੀ ਲੱਗੇਗੀ। ਜਿਵੇਂ ਨੀਚੇ ਤੋਂ ਪੂਰਾ ਬਾਰਡਰ ਬਣਾ ਕੇ, ਇਹ ਨਾਲ ਮੈਂ ਇਹਦੀ ਫੋਟੋ ਜਿਹੜੀ ਅਪਲੋਡ ਕਰ ਦਿੰਨੀ ਆ, ਤੁਹਾਨੂੰ ਪਤਾ ਲੱਗ ਜਾਏਗਾ ਕਿਵੇਂ ਦੀ ਸਕੀਵੀ ਤੇ ਆਪਾਂ ਇਹ ਵਾਲਾ ਡਿਜ਼ਾਈਨ ਜਿਹੜਾ ਪਾ ਸਕਦੇ ਆ। ਇੱਕ ਤੁਸੀਂ ਨੀਚੇ ਬਾਰਡਰ ਬਣਾ ਲੈਣਾ ਤੇ ਉੱਪਰ ਜਾ ਕੇ ਆਪਾਂ ਬਟਨ ਪੱਟੀ ਕੱਢਣੀ ਆ। ਅੱਧੀ ਜਿਹੜੀ ਬੰਦ ਬਣੇਗੀ ਸਕੀਵੀ ਤੇ ਅੱਧੀ ਉੱਪਰੋਂ ਖੁੱਲੀ ਬਣੇਗੀ। ਇਸ ਤਰ੍ਹਾਂ ਦੀ ਸਕੀਵੀ ਤੇ ਤੁਸੀਂ ਇਹ ਵਾਲਾ ਡਿਜ਼ਾਈਨ ਪਾਓਗੇ ਤੇ ਬਹੁਤ ਹੀ ਸੋਹਣਾ ਡਿਜ਼ਾਈਨ ਲੱਗੇਗਾ। ਬਹੁਤ ਪਿਆਰਾ ਡਿਜ਼ਾਈਨ ਆ ਤੇ ਹੈ ਵੀ ਬਹੁਤ ਹੀ ਸੌਖਾ। ਤੇ ਇਸ ਨੂੰ ਬਣਾਉਣ ਵਾਸਤੇ ਸੱਤ ਸੱਤ ਦੇ ਹਿਸਾਬ ਨਾਲ ਕੁੰਡੇ ਚਾਹੀਦੇ ਆ। ਮੈਂ ਇੱਥੇ ਦੋ ਡਿਜ਼ਾਈਨ ਤੁਹਾਨੂੰ ਬਣਾ ਕੇ ਦਿਖਾਵਾਂਗੀ। ਸੱਤ ਸੱਤ ਦੇ ਹਿਸਾਬ ਨਾਲ ਕੁੰਡੇ ਪਾ ਲੈਣੇ ਆ ਤੇ ਚਾਰ ਕੁੰਡੇ ਆਪਾਂ ਵੱਧ ਪਾਉਣੇ ਆ। ਦੋ ਕੁੰਡੇ ਪਾਉਣੇ ਡਿਜ਼ਾਈਨ ਨੂੰ ਸੈੱਟ ਕਰਨ ਵਾਸਤੇ ਤੇ ਦੋ ਕੁੰਡੇ ਪਾਉਣੇ ਨੇ ਐਡਜਸਟ ਵਾਸਤੇ। ਬਹੁਤ ਹੀ ਸੋਹਣਾ ਤੇ ਸੌਖਾ ਸਿਰਫ ਚਾਰ ਸਲਾਈਆਂ ਦਾ ਡਿਜ਼ਾਈਨ ਹੈ। ਸਿੱਧੀ ਸਿਲਾਈ ਤੋਂ ਡਿਜ਼ਾਈਨ ਸ਼ੁਰੂ ਹੋਣਾ ਆ। ਡਿਜ਼ਾਈਨ ਆਪਾਂ ਸ਼ੁਰੂ ਕਰਦੇ ਆ। ਪਹਿਲਾ ਕੁੰਡਾ ਸਲਿੱਪ ਕਰਕੇ ਧਾਗਾ ਆਪਣੀ ਵਾਲੀ ਸਾਈਡ ਕਰ ਲੈਣਾ ਆ। ਦੋ ਕੁੰਡੇ ਉਲਟੇ ਬਣਾ ਲੈਣੇ। ਦੋ ਕੁੰਡੇ ਉਲਟੇ, ਧਾਗਾ ਬੈਕ ਸਾਈਡ ਤੇ ਕਰਕੇ ਪੰਜ ਕੁੰਡੇ ਸਿੱਧੇ ਬਣਾਉਣੇ। ਇੱਕ, ਦੋ, ਤਿੰਨ, ਚਾਰ, ਪੰਜ। ਪੰਜ ਕੁੰਡੇ ਸਿੱਧੇ ਬਣਾ ਲਏ। ਇਹੀ ਸੱਤ ਕੁੰਡੇ ਆਪਾਂ ਦੁਬਾਰਾ ਫਿਰ ਇੱਕ ਵਾਰੀ ਰਿਪੀਟ ਕਰਾਂਗੇ। ਜਦੋਂ ਵੀ ਤੁਸੀਂ ਡਿਜ਼ਾਈਨ ਬਣਾਉਣਾ, ਇਸੇ ਤਰ੍ਹਾਂ ਸੱਤ ਸੱਤ ਦੇ ਹਿਸਾਬ ਨਾਲ ਕੁੰਡੇ ਪਾ ਲੈਣੇ ਆ। ਹੁਣ ਫਿਰ ਦੋ ਕੁੰਡੇ ਆਪਾਂ ਉਲਟੇ ਬਣਾਵਾਂਗੇ, ਧਾਗਾ ਪਿੱਛੇ ਕਰਕੇ ਪੰਜ ਕੁੰਡੇ ਸਿੱਧੇ। ਤੇ ਜਿਹੜੀਆਂ ਭੈਣਾਂ ਨੇ ਕੋਟੀ ਸਵੈਟਰ ਬਣਵਾਉਣਾ ਹੋਏ, ਸਾਡੇ ਤੋਂ ਬਣਵਾ ਸਕਦੇ ਆ। ਨੰਬਰ ਸਾਡਾ ਸਕਰੀਨ ਤੇ ਚੱਲ ਰਿਹਾ ਹੁੰਦਾ ਹੈ ਜਾਂ ਵੀਡੀਓ ਦੀ ਡਿਸਕ੍ਰਿਪਸ਼ਨ ਵਿੱਚ ਵੀ ਨੰਬਰ ਦਿੱਤਾ ਹੁੰਦਾ ਹੈ, ਤੇ ਤੁਸੀਂ ਕਿਸੇ ਵੀ ਤਰ੍ਹਾਂ ਦਾ ਸਾਡੇ ਕੋਲ ਕੋਟੀ, ਸਵੈਟਰ, ਸਕੀਵੀ, ਜੈਕਟ ਜਿਹੜਾ ਆਰਡਰ ਤੇ ਬਣਵਾ ਸਕਦੇ ਜੀ। ਲਾਸਟ ਤੇ ਇੱਥੇ ਦੋ ਕੁੰਡੇ ਆਉਣਗੇ ਉਲਟੇ ਤੇ ਅੱਜ ਵਾਲਾ ਕੁੰਡਾ ਜਿਹੜਾ ਉਹ ਸਿੱਧਾ ਆਏਗਾ। ਇਸ ਤਰ੍ਹਾਂ ਸਾਡੀ ਡਿਜ਼ਾਈਨ ਦੀ ਪਹਿਲੀ ਸਿਲਾਈ ਬਣ ਗਈ ਆ। ਹੁਣ ਦੂਸਰੀ ਸਿਲਾਈ ਜਿਹੜੀ ਆਪਾਂ ਉਲਟੇ ਪਾਸਿਓਂ ਬਣਾਵਾਂਗੇ। ਪਹਿਲਾ ਕੁੰਡਾ ਸਲਿੱਪ ਕਰਕੇ ਧਾਗਾ ਬੈਕ ਸਾਈਡ ਤੇ ਕਰਕੇ ਜਿਹੜੇ ਉਧਰੋਂ ਦੋ ਕੁੰਡੇ ਉਲਟੇ ਬਣਾਏ ਸੀ, ਇਧਰੋਂ ਆਪਾਂ ਸਿੱਧੇ ਬਣਾ ਲੈਣੇ ਆ। ਧਾਗਾ ਆਪਣੀ ਵਾਲੀ ਸਾਈਡ ਕਰਕੇ ਇੱਕ ਕੁੰਡਾ ਪਹਿਲਾਂ ਉਲਟਾ ਬਣਾਉਣਾ, ਫਿਰ ਇਸ ਤਰ੍ਹਾਂ ਧਾਗਾ ਘੁਮਾ ਕੇ ਇੱਕ ਵਿੱਚ ਜਾਲੀ ਪਾ ਦੇਣੀ, ਫਿਰ ਇੱਕ ਕੁੰਡਾ ਉਲਟਾ, ਫਿਰ ਜਾਲੀ ਪਾਵਾਂਗੇ, ਇੱਕ ਕੁੰਡਾ ਉਲਟਾ, ਫਿਰ ਜਾਲੀ ਪਾਵਾਂਗੇ, ਇੱਕ ਕੁੰਡਾ ਉਲਟਾ, ਫਿਰ ਜਾਲੀ ਪਾਵਾਂਗੇ ਤੇ ਇੱਕ ਕੁੰਡਾ, ਸੌਰੀ, ਉਲਟਾ। ਪੰਜ ਕੁੰਡੇ ਜਿਹੜੇ ਇਹਨਾਂ ਦੇ ਵਿੱਚ ਆਪਾਂ ਜਾਲੀਆਂ ਪਾ ਕੇ ਤੇ ਇਹਨਾਂ ਨੂੰ ਉਲਟੇ ਬਣਾ ਲੈਣਾ। ਫਿਰ ਧਾਗਾ ਬੈਕ ਸਾਈਡ ਤੇ ਕਰਕੇ ਦੋ ਕੁੰਡੇ ਫਿਰ ਸਿੱਧੇ ਬਣਾਵਾਂਗੇ। ਫਿਰ ਧਾਗਾ ਆਪਣੀ ਵਾਲੀ ਸਾਈਡ ਕਰਕੇ ਪਹਿਲਾਂ ਇੱਕ ਕੁੰਡਾ ਉਲਟਾ, ਫਿਰ ਜਾਲੀ ਪਾਵਾਂਗੇ, ਦੋ ਹੋ ਗਏ, ਫਿਰ ਜਾਲੀ ਪਾਵਾਂਗੇ, ਤਿੰਨ ਹੋ ਗਏ, ਫਿਰ ਜਾਲੀ ਪਾਵਾਂਗੇ, ਚਾਰ ਹੋ ਗਏ, ਫਿਰ ਜਾਲੀ ਪਾਵਾਂਗੇ, ਪੰਜ ਹੋ ਗਏ। ਧਾਗਾ ਬੈਕ ਸਾਈਡ ਤੇ ਕਰਕੇ ਦੋ ਕੁੰਡੇ ਸਿੱਧੇ ਬਣਾ ਲੈਣੇ।
ਤੇ ਲਾਸਟ ਵਾਲਾ ਕੁੰਡਾ ਉਲਟਾ। ਦੋ ਸਲਾਈਆਂ ਬਣ ਗਈਆਂ। ਹੁਣ ਆ ਗਏ ਹਾਂ ਤੀਸਰੀ ਸਿਲਾਈ ਤੇ ਸਿੱਧੇ ਪਾਸੇ। ਪਹਿਲਾ ਕੁੰਡਾ ਸਲਿੱਪ ਕਰ ਲੈਣਾ, ਧਾਗਾ ਆਪਣੀ ਵਾਲੀ ਸਾਈਡ ਕਰਕੇ ਜਿਹੜੇ ਉਲਟੇ ਦੋ ਕੁੰਡੇ ਇਹ ਆਪਾਂ ਉਲਟੇ ਹੀ ਬਣਾਉਣੇ ਆ। ਧਾਗਾ ਬੈਕ ਸਾਈਡ ਤੇ ਕਰਕੇ ਆਹ ਕੁੰਡੇ ਜਿਹੜੇ ਪੰਜ ਜਿਨ੍ਹਾਂ ਦੇ ਵਿੱਚ ਆਪਾਂ ਵਾਲ ਪਾਏ, ਇਹਨਾਂ ਨੂੰ ਇਸ ਤਰ੍ਹਾਂ ਇਹ ਵਾਲੀ ਸਿਲਾਈ ਤੇ ਪਾਉਣਾ, ਨਾਲ ਨਾਲ ਲੂਜ਼ ਕਰਦੇ ਜਾਣਾ। ਤਿੰਨ, ਚਾਰ, ਵਾਲ ਜਿਹੜੇ ਨੀਚੇ ਸੁੱਟਦੇ ਨੇ। ਪੰਜ ਕੁੰਡੇ ਆਪਾਂ ਲੂਜ਼ ਕਰ ਲਏ ਇਸ ਤਰੀਕੇ ਦੇ ਨਾਲ। ਹੁਣ ਇਹਨਾਂ ਨੂੰ ਆਪਾਂ ਇਸ ਤਰ੍ਹਾਂ ਬੈਕ ਸਾਈਡ ਤੋਂ ਪਾ ਕੇ ਪੰਜ ਕੁੰਡਿਆਂ ਨੂੰ ਬੈਕ ਸਾਈਡ ਤੇ, ਆ ਵੇਖੋ, ਇੱਕ, ਦੋ, ਤਿੰਨ, ਚਾਰ ਤੇ ਪੰਜ। ਇਸ ਤਰ੍ਹਾਂ ਪਹਿਲੋਂ ਇਹਨਾਂ ਨੂੰ ਆਪਾਂ ਇੱਕ ਵਾਰੀ ਬਣਾ ਲਿਆ, ਫਿਰ ਵਿੱਚ ਧਾਗਾ ਘੁਮਾ ਕੇ ਤੇ ਇੱਕ ਵਾਰੀ ਦੁਬਾਰਾ ਬੁਣ ਦਾਂਗੇ। ਪੰਜ ਕੁੰਡਿਆਂ ਤੋਂ ਸਾਡੇ ਤਿੰਨ ਕੁੰਡੇ ਹੋ ਗਏ। ਜਿਹੜੇ ਸਾਡੇ ਕੋਲ ਪੰਜ ਕੁੰਡੇ ਸੀ, ਹੁਣ ਸਾਡੇ ਕੋਲ ਰਹਿ ਗਏ ਨੇ ਤਿੰਨ ਕੁੰਡੇ। ਦੋ ਕੁੰਡੇ ਉਲਟੇ ਬਣਾਵਾਂਗੇ, ਧਾਗਾ ਬੈਕ ਸਾਈਡ ਤੇ ਕਰਕੇ ਫਿਰ ਇਹ ਪੰਜ ਕੁੰਡਿਆਂ ਨੂੰ ਲੂਜ਼ ਕਰ ਲੈਣਾ। ਤਿੰਨ, ਚਾਰ, ਪੰਜ। ਇਸ ਤਰ੍ਹਾਂ ਪਾ ਕੇ ਸਿਲਾਈ ਤੇ ਪਹਿਲਾਂ ਇੱਕ ਵਾਰੀ ਬੁਣਿਆ ਪੰਜਾਂ ਨੂੰ ਇਕੱਠਾ ਬੁਣ ਲੈਣਾ, ਫਿਰ ਵਿੱਚ ਜਾਲੀ ਪਾ ਕੇ ਫਿਰ ਦੁਬਾਰਾ ਪੰਜ ਕੁੰਡਿਆਂ ਨੂੰ ਆਪਾਂ ਬੁਣ ਲੈਣਾ। ਇਹ ਸਾਡੇ ਪੰਜ ਕੁੰਡਿਆਂ ਤੋਂ ਤਿੰਨ ਕੁੰਡੇ ਬਣ ਗਏ, ਦੋ ਕੁੰਡੇ ਸਾਡੇ ਜਿਹੜੇ ਨੇ ਉਹ ਘਟ ਗਏ ਨੇ। ਧਾਗਾ ਆਪਣੀ ਵਾਲੀ ਸਾਈਡ ਕਰਕੇ ਦੋ ਕੁੰਡੇ ਉਲਟੇ, ਧਾਗਾ ਪਿੱਛੇ ਕਰਕੇ ਵੂਲ ਆਪਣੀ, ਇੱਕ ਕੁੰਡਾ ਸਿੱਧਾ। ਇਸ ਤਰ੍ਹਾਂ ਸਾਡੀਆਂ ਤਿੰਨ ਸਲਾਈਆਂ ਬਣ ਗਈਆਂ। ਚੌਥੀ ਸਿਲਾਈ ਵੇਖੋ ਕਿਵੇਂ ਬਣਾਉਣੀ ਆ। ਪਹਿਲਾ ਕੁੰਡਾ ਸਲਿੱਪ ਕਰ ਲਿਆ, ਫਿਰ ਧਾਗਾ ਬੈਕ ਸਾਈਡ ਤੇ ਕਰਾਂਗੇ, ਦੋ ਕੁੰਡੇ ਜਿਹੜੇ ਸਿੱਧੇ ਉਹ ਸਿੱਧੇ ਹੀ ਬਣਨਗੇ। ਹੁਣ ਧਾਗਾ ਸਾਡਾ ਇੱਧਰ ਸਾਈਡ ਹੀ ਰਹੇਗਾ, ਪਰਲੀ ਸਾਈਡ ਧਾਗਾ ਰਹੇਗਾ ਤੇ ਆਹ ਵਾਲੇ ਤਿੰਨ ਕੁੰਡਿਆਂ ਨੂੰ ਆਪਾਂ ਉਲਟਾ ਬਣਾ ਲੈਣਾ। ਇੱਕ, ਦੋ, ਤਿੰਨ। ਫਿਰ ਧਾਗਾ ਸਾਡਾ ਇੱਧਰ ਹੀ ਰਹੇਗਾ ਤੇ ਅਗਲੇ ਦੋ ਕੁੰਡੇ ਆਪਾਂ ਸਿੱਧੇ ਬਣਾ ਦੇਣੇ, ਇੱਕ ਤੇ ਦੋ। ਫਿਰ ਧਾਗਾ ਇੱਧਰ ਹੀ ਰਹੇਗਾ, ਤਿੰਨ ਕੁੰਡੇ ਆਪਾਂ ਉਲਟੇ ਬਣਾ ਦੇਣੇ, ਇੱਕ, ਦੋ, ਤਿੰਨ। ਜਦੋਂ ਆਪਾਂ ਆਪੋਜ਼ਿਟ ਸਾਈਡ ਕਰਕੇ ਧਾਗਾ ਆਪਣਾ ਹੀ ਵੂਲ ਇੱਧਰ ਸਾਈਡ ਰੱਖ ਕੇ ਸਿੱਧਾ ਕੁੰਡਾ ਬੁਣਾਂਗੇ ਤੇ ਆਪਣੇ ਆਪ ਹੀ ਵਿੱਚ ਇੱਕ ਜਿਹੜਾ ਵਾ ਵਾਲ ਪੈ ਜਾਣਾ ਤੇ ਸਾਡਾ ਕੁੰਡਾ ਜਿਹੜਾ ਉਹ ਵੱਧ ਜਾਣਾ। ਇਹ ਸਾਡੀ ਚੌਥੀ ਸਿਲਾਈ ਬਣ ਗਈ। ਇਹੀ ਜਿਹੜੀਆਂ ਚਾਰ ਸਲਾਈਆਂ ਅਸੀਂ ਬਾਰ-ਬਾਰ ਰਿਪੀਟ ਕਰਨੀਆਂ ਆ। ਫੇਰ ਸਟਾਰਟਿੰਗ ਤੋਂ ਆਪਾਂ ਪਹਿਲੀ ਸਿਲਾਈ ਤੋਂ ਵੇਖੋ ਕਿਵੇਂ ਬਣਾਉਣਾ। ਪਹਿਲਾ ਕੁੰਡਾ ਸਲਿੱਪ ਕਰ ਲਿਆ, ਫਿਰ ਦੋ ਕੁੰਡੇ ਉਲਟੇ ਬਣਾਵਾਂਗੇ, ਧਾਗਾ ਪਿੱਛੇ ਕਰਕੇ ਪੰਜ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਚਾਰ, ਪੰਜ।
ਫਿਰ ਦੋ ਕੁੰਡੇ ਉਲਟੇ, ਪੰਜ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਚਾਰ ਤੇ ਪੰਜ। ਫਿਰ ਦੋ ਉਲਟੇ, ਇੱਕ ਤੇ ਦੋ, ਤੇ ਲਾਸਟ ਵਾਲਾ ਕੁੰਡਾ ਸਿੱਧਾ। ਇਹੀ ਜਿਹੜੀਆਂ ਚਾਰ ਸਲਾਈਆਂ ਅਸੀਂ ਬਾਰ-ਬਾਰ ਰਿਪੀਟ ਕਰਦੇ ਜਾਣਾ ਹੈ ਤੇ ਡਿਜ਼ਾਈਨ ਸਾਡਾ ਵੇਖੋ ਇਸ ਤਰ੍ਹਾਂ ਬਣਨਾ ਹੈ। ਅੱਗੇ ਤੋਂ ਅੱਗੇ ਜਦੋਂ ਆਪਾਂ ਬਣਾਉਂਦੇ ਜਾਵਾਂਗੇ ਤੇ ਜਿਵੇਂ ਮੈਂ ਫੋਟੋ ਦੇ ਵਿੱਚ ਲਾਇਆ ਹੋਇਆ ਹੈ ਡਿਜ਼ਾਈਨ, ਉਸ ਤਰੀਕੇ ਦੇ ਨਾਲ ਡਿਜ਼ਾਈਨ ਇਹ ਬਣਦਾ ਜਾਣਾ। ਬਹੁਤ ਹੀ ਪਿਆਰਾ ਲੱਗਦਾ ਹੈ ਡਿਜ਼ਾਈਨ। ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਜੇ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਮਿਲਦੇ ਹਾਂ ਫਿਰ ਇਸ ਤਰ੍ਹਾਂ ਦੇ ਪਿਆਰੇ ਜਿਹੇ ਡਿਜ਼ਾਈਨ ਦੇ ਨਾਲ ਅਗਲੀ ਵੀਡੀਓ ਦੇ ਵਿੱਚ। ਐਂਡ ਤੱਕ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।